ਸੀਵਰੇਜ ਬੋਰਡ ਦੀ ਗਲਤੀ, ਘਰਾਂ ਦੇ ਅੰਦਰ ਆਈਆਂ ਤਰੇੜਾਂ, ਅੱਖਾਂ ਦੇ ਵਿੱਚ ਆ ਰਿਹਾ ਹੈ ਪਾਣੀ। ਦੱਸ ਦਈਏ ਕਿ ਬਠਿੰਡਾ ਦੇ ਪੂਜਾਂ ਵਾਲੇ ਮੁਹੱਲੇ ਦੇ ਅੰਦਰ ਨਵੀਂ ਇੱਕ ਗਲੀ ਪੱਕੀ ਕਰਨ ਦਾ ਕੰਮ ਚੱਲ ਰਿਹਾ ਸੀ, ਤਾਂ ਜਦ ਇਸ ਇਸ ਦੇ ਵਿੱਚ ਟਰਾਲੀਆਂ ਆਈਆਂ ਤਾਂ ਇਹ ਇੱਟਾਂ ਦੇ ਭਰੀਆਂ ਹੋਈਆਂ ਟਰਾਲੀਆਂ ਇੱਥੇ ਇੱਕ ਜਗ੍ਹਾ ਦੇ ਉੱਤੇ ਬੈਠ ਗਈ, ਜਿਸ ਦੇ ਨਾਲ ਸੀਵਰੇਜ ਬੋਰਡ ਦਾ ਇੱਕ ਜਿਹੜਾ ਚੈਂਬਰ ਸੀਗਾ ਉਹ ਟੁੱਟ ਗਿਆ ਅਤੇ ਇਹਨਾਂ ਵੱਲੋਂ ਪਿਛਲੇ ਵੀਰਵਾਰ ਦੀ ਸ਼ਿਕਾਇਤ ਆਪਣਾ ਕੀਤੀ ਹੋਈ ਹੈ, ਲੇਕਿਨ ਹਜੇ ਤੱਕ ਕੋਈ ਵੀ ਅਧਿਕਾਰੀ ਇਸ ਨੂੰ ਦੇਖਣ ਦੇ ਲਈ ਨਹੀਂ ਪਹੁੰਚਿਆ। ਤਾਂ ਇਹਨਾਂ ਦੇ ਚਾਰ ਪੰਜ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਤਰੇੜਾਂ ਆ ਚੁੱਕੀਆਂ ਨੇ, ਲੱਖਾਂ ਰੁਪਏ ਦਾ ਜਿਹਨਾਂ ਦਾ ਜਿਹੜਾ ਨੁਕਸਾਨ ਹੈ ਉਹ ਹੋ ਚੁੱਕਾ ਹੈ। ਇਹਨਾਂ ਕਿਹਾ ਕਿ ਨਗਰ ਨਿਗਮ ਦੇ ਮੇਅਰ ਇਸ ਟਾਈਮ ਜਿਹੜੇ ਨੇ ਉਹ ਕ੍ਰਿਕਟ ਦੇ ਮੈਚ ਦੇਖਣ ਦੇ ਵਿੱਚ ਬਿਜੀ ਹਨ ਅਤੇ ਕੋਈ ਵੀ ਅਧਿਕਾਰੀ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਮਕਾਨ ਬੁਰੀ ਤਰ੍ਹਾਂ ਪਾਟ ਚੁੱਕੇ ਹਨ ਅਤੇ ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਉਹ ਗਰੀਬ ਪਰਿਵਾਰ ਹਨ ਅਤੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਹੋ ਚੁੱਕਾ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਜਿਹੜੇ ਇਹ ਆਪਣਾ ਚੈਂਬਰ ਹਨ, ਇਹਨਾਂ ਨੂੰ ਠੀਕ ਕਰਵਾਇਆ ਜਾਵੇ ਅਤੇ ਉਸ ਤੋਂ ਬਾਅਦ ਇਹਨਾਂ ਦੇ ਜ- ਜਿਹੜੇ ਇਹ ਆਪਣਾ ਕ- ਇਹਨਾਂ ਦੇ ਆਪਣਾ ਨੁਕਸਾਨ ਹੋਇਆ ਉਸ ਦਾ ਮੁਆਵਜ਼ਾ ਦਿੱਤਾ ਜਾਵੇ। ਦੇਖ ਲਓ ਤਸਵੀਰਾਂ ਦੇ ਵਿੱਚ ਬੁਰੀ ਤਰ੍ਹਾਂ ਇਹਨਾਂ ਦੇ ਘਰ ਨੇ ਜਿਹੜੇ ਉਹ ਆਪਣਾ ਨੁਕਸਾਨੇ ਗਏ ਨੇ, ਅੱਖਾਂ ਦੇ ਵਿੱਚ ਪਾਣੀ ਲਗਾਤਾਰ ਵਗ ਰਿਹਾ ਹੈ ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੈ ਜਿਹੜਾ ਉਹ ਘਰਾਂ ਦਾ ਹੋ ਚੁੱਕਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪੂਜਾਂ ਵਾਲਾ ਮੁਹੱਲਾ, ਗਲੀ ਨੰਬਰ ਨੌਂ ਬੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਬਹੁਤ ਜ਼ਿਆਦਾ ਇਹਨਾਂ ਦੇ ਆਪਣਾ ਘਰਾਂ ਦੇ ਅੰਦਰ ਜਿਹੜਾ ਤਰੇੜਾਂ ਨੇ ਆ ਚੁੱਕੀਆਂ ਨੇ। ਇਹਦੇ ਵਿੱਚ ਕਾਫੀ ਸਾਰੇ ਗਰੀਬ ਆਪਣਾ ਪਰਿਵਾਰ ਹਨ ਜਿਨ੍ਹਾਂ ਨੂੰ ਹੁਣ ਆਪਣਾ ਗੁਜ਼ਾਰਾ ਕਰਨਾ ਮੁਸ਼ਕਲ ਹੋ ਚੁੱਕਾ ਹੈ, ਲੇਕਿਨ ਹੁਣ ਇਹ ਮਕਾਨ ਨੇ ਜਿਹੜੇ ਉਹ ਆਪਣਾ ਇਹ ਆਪਣੀ ਕਿਸ ਤਰ੍ਹਾਂ ਬਣਾਉਣਗੇ? ਇਹ ਸਿਰਫ ਸੀਵਰੇਜ ਬੋਰਡ ਦੀ ਗਲਤੀ ਹੈ ਕਿਉਂਕਿ ਚੈਂਬਰ ਜਦੋਂ ਇੱਥੇ ਟਰਾਲੀ ਬੈਠੀ ਹੈ ਤਾਂ ਚੈਂਬਰ ਟੁੱਟ ਚੁੱਕਾ ਸੀ, ਲੇਕਿਨ ਉਹਨਾਂ ਨੇ ਇਸ ਦੀ ਰਿਪੇਅਰ ਨਹੀਂ ਕੀਤੀ ਮੌਕੇ ਤੇ ਅਤੇ ਹੁਣ ਇਹਨਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਵੜ ਚੁੱਕਾ ਹੈ, ਫਰਸ਼ਾਂ ਤੱਕ ਬੈਠ ਚੁੱਕੀਆਂ, ਕੰਨ ਆਪ ਦੀਵਾਰਾਂ ਦੇ ਅੰਦਰ ਬਹੁਤ ਜ਼ਿਆਦਾ ਤਰੇੜਾਂ ਨੇ ਜਿਹੜੀਆਂ ਉਹ ਆ ਚੁੱਕੀਆਂ ਨੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਪੂਜਾ ਵਾਲਾ ਮਹੱਲੇ। ਦੇਖ ਲਓ ਤਸਵੀਰਾਂ ਦੇ ਵਿੱਚ ਇੱਕ ਪਿੱਲਰ ਹੈ ਜਿਹੜਾ ਬੈਠ ਚੁੱਕਾ ਹੈ, ਅੱਧ ਵਿਚਾਲੇ ਦੇ ਵਿੱਚ ਆਪਣਾ ਤਰੇੜਾ ਆ ਚੁੱਕੀ ਹੈ ਤੇ ਘਰ ਦੇ ਅੰਦਰ ਕਿੰਨੀਆਂ ਤਰੇੜਾਂ ਜ਼ਿਆਦਾ ਆ ਚੁੱਕੀਆਂ ਨੇ, ਕਿਉਂਕਿ ਇਹਨਾਂ ਦੇ ਘਰਾਂ ਦੇ ਥੱਲੇ ਨੇ ਜਿਹੜਾ ਉਹ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਇਸ ਟਾਈਮ ਆਪਣਾ ਇਹ ਅੰਦਰ ਆ ਚੁੱਕਾ ਹੈ ਅਤੇ ਇਸ ਦੇ ਨਾਲ ਲਗਾਤਾਰ ਇਹ ਤਰੇੜਾਂ ਜਿਹੜੀਆਂ ਉਹ ਵੱਧ ਰਹੀਆਂ ਨੇ ਤੇ ਇਹਨਾਂ ਵੱਲੋਂ ਨਗਰ ਨਿਗਮ ਨੂੰ ਲਗਾਤਾਰ ਅ, ਇਸ ਇਸ ਸੰਬੰਧੀ ਪਿਛਲੇ ਵੀਰਵਾਰ ਤੋਂ ਮਿਲਿਆ ਜਾ ਰਿਹਾ ਹੈ, ਲੇਕਿਨ ਕੋਈ ਵੀ ਅਧਿਕਾਰੀ ਹਜੇ ਤੱਕ ਇੱਥੇ ਨਹੀਂ ਪਹੁੰਚਿਆ। ਇਹਨਾਂ ਦੀ ਸੁਣਨ ਦੇ ਲਈ ਕੋਈ ਵੀ ਅਧਿਕਾਰੀ ਜਿਹੜਾ ਉਹ ਇੱਥੇ ਨਹੀਂ ਪਹੁੰਚਿਆ। ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਸਾਡਾ ਜਿੱਥੇ ਘਰਾਂ ਦੇ ਅੰਦਰ ਜਿਹੜਾ ਇਹ ਸਾਡਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ, ਉੱਥੇ ਸਭ ਤੋਂ ਪਹਿਲਾਂ ਇਹਨਾਂ ਇਹ ਵੀ ਮੰਗ ਕੀਤੀ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਸੀਵਰੇਜ ਬੋਰਡ ਦਾ ਜਿਹੜਾ ਇਹ ਇੱਕ ਆਪਣਾ ਚੈਂਬਰ ਹੈ ਉਸ ਦੀ ਪਹਿਲਾਂ ਰਿਪੇਅਰ ਕੀਤੀ ਜਾਵੇ, ਕਿਉਂਕਿ ਸਾਡੇ ਘਰਾਂ ਦੇ ਅੰਦਰ ਪਾਣੀ ਜਿਹੜਾ ਉਹ ਹੁਣ ਨਾ ਵੜੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਇਸ ਮੁਹੱਲੇ ਦੇ ਇਹ ਲੋਕ।
ਕੀ ਨਾਮ ਹੈ?
कोमल शर्मा जी।
ਕਿਹੜਾ ਮੁਹੱਲਾ?
पूजा मोहल्ला।
ਕਿਹੜੀ ਗਲੀ ਹੈ?
नौ बटे बी जी।
ਕੀ ਮਾਮਲਾ ਕੀ ਹੈ? ਫਰਸ਼ ਬੈਠ ਚੁੱਕਿਆ, ਤਰੇੜਾਂ ਆ ਚੁੱਕੀਆਂ, ਕੀ ਕਾਰਨ ਕੀ ਹੈ?
जी, हमारे ना गली में सीवर सीवर की है, ये काफी दिन हो गए। ये देखो, सारे घर में ਤਰੇੜੇਂ आ गई। कोई भी हमारी सुनवाई नहीं कर रहा। हम दो तीन बार कंप्लेंट कर ली। आज भी जाके आए थे मेरे हस्बैंड और भैया जी, दो तीन बार जाए, कोई भी सुनवाई नहीं कर रहे हमारी। देखो, फर्श भी बैठ गया सारे, तो हमारा मकान सारा खराब हो रहा है, तो कृपा करके आप।
ਮੈਂ ਤਾਂ ਕੀ ਨਾਂ ਤੁਹਾਡਾ?
ਮਨਜੀਤ ਕੌਰ।
ਕਿਹੜਾ ਮਹੱਲਾ ਹੈ?
ਪੂਜਾ ਵਾਲਾ।
ਕੀ ਮਾਮਲਾ, ਤਰੇੜਾਂ ਆਈਆਂ ਕਾਫੀ, ਕੀ ਕਾਰਨ?
ਤਰੇੜਾਂ ਆਈਆਂ ਜੀ, ਸੜਕ ਨਵੀਂ ਬਣੀ ਆ ਹੁਣ। ਉਹ ਨਵੀਂ ਬਣਨੇ ਕਰਕੇ ਟਰਾਲੀਆਂ ਆਉਂਦੀਆਂ ਸੀ, ਜਾਂਦੀਆਂ ਸੀ, ਮਲਬਾ ਲੈਣ ਵੀ ਆਉਂਦੀ, ਮਲਬਾ ਸਿੱਟਣ ਲਈ ਵੀ ਆਉਂਦੀ, ਵੀ ਜਿਵੇਂ ਮਤਲਬ ਇੱਟ ਗਾਰਾ ਉਹਨਾਂ ਦਾ, ਉਹ ਲੈ ਕੇ ਆਉਂਦੇ ਬਰੇਤੀ ਤੇ ਟੈਲਾਂ ਟੂਲਾਂ ਆਈਆਂ। ਉਹ ਇੱਕ ਦਿਨ ਨਾ ਇੱਥੇ ਵੀ ਟਰਾਲੀ ਜਾਮ ਹੀ ਹੋ ਗਈ, ਮਤਲਬ ਗਾਂਹ ਨਹੀਂ ਲੰਘੀ ਗੀ। ਪਤਾ ਨਹੀਂ ਉਹਦਾ ਟਾਇਰ ਕਿਵੇਂ ਧਸਿਆ, ਕਿਵੇਂ ਨਹੀਂ, ਵੀ ਜ਼ਮੀਨ ਪੋਲੀ ਸੀ ਜਾਂ ਡੱਗ ਬਹਿ ਗਿਆ ਇਹਦਾ ਵੀ ਸੀਵਰ ਵਾਲਾ, ਤੇ ਉਹ ਤਾਂ ਕਰਕੇ ਇੱਥੇ ਪਾਣੀ ਪੈਂਦਾ ਲੱਗਦਾ ਸਾਨੂੰ। ਇਹੀ ਹੈ ਵੀ ਪਾਣੀ ਨਾਲ ਹੋਈ ਆ ਸਾਡੇ ਮਾਰ।
ਕਿੰਨਾ ਕੁ ਨੁਕਸਾਨ ਜੇ ਹੋਇਆ?
ਪਰ ਨੁਕਸਾਨ ਤਾਂ ਦੇਖੋ ਜੀ ਬਹੁਤ ਵਾਲਾ ਹੈ। ਦੇਖੋ, ਗਰੀਬ ਬੰਦਾ ਕਿੱਥੋਂ ਪਾ ਲੂਗਾ? ਜਿਹੜਾ ਗਰੀਬ ਬੰਦੇ ਦੀ ਰੋਟੀ ਨਹੀਂ ਅੱਜ ਸਾਡੇ ਵਰਗਿਆਂ ਨੇ ਤਾਂ ਔਖੀ ਹੋਈ ਹੈ ਪਕਾਉਣੀ, ਤੇ ਮੈਨੂੰ ਐ ਦੱਸ ਮਕਾਨ ਕਿੱਥੋਂ ਪਾ ਲੂੰਗੀ ਮੈਂ? ਮੇਰਾ ਤਾਂ ਇੰਨਾ ਬੁਰਾ ਹਾਲ ਹੈ, ਮੇਰੇ ਅੱਠ ਮਹੀਨਿਆਂ ਵਿੱਚ ਦੀ ਦੋ ਜੀ ਘਰੋਂ ਚਲੇ ਗਏ। ਮੇਰੀ ਨੂੰਹ ਕੋਠੇ ਤੋਂ ਡਿੱਗ ਕੇ ਮੁੱਕ ਗਈ, ਮੇਰੇ ਘਰ ਵਾਲਾ ਅਚਾਨਕ ਮੁੱਕ ਗਿਆ ਉਹਦੇ ਫਿਕਰ ਨਾਲ। ਮੈਂ ਮਕਾਨ ਕਿੱਥੋਂ ਪਾ ਲੂੰ?
ਹੁਣ ਘਰ ਦੇ ਵਿੱਚ ਕੌਣ ਹੈ ਕਮਾਉਣ ਵਾਲਾ?
ਕਮਾਉਣ ਵਾਲੇ ਮੁੰਡੇ ਆ, ਮੁੰਡੇ ਹੁਣ ਇੱਕ ਦੇ ਜਿਹੜੇ ਘਰੋਂ ਮੁੱਕੀ ਆ, ਉਹਦਾ ਕਰਜ਼ਾ ਹੀ ਨਹੀਂ ਲਹਿਣਾ ਸਾਰੀ ਉਮਰ। ਅਸੀਂ ਇੰਨਾ ਕਰਜ਼ਾ ਚੱਕਿਆ ਹੋਇਆ ਲੋਕਾਂ ਤੋਂ। ਜਿਹੜਾ ਦੂਜਾ ਮੁੰਡਾ ਉਹ ਸਾਡੇ ਨਾਲੋਂ ਅਲੱਗ ਹੈ।
ਕੀ ਮੰਗ ਕਰਦੇ ਹੋ ਫਿਰ?
ਮੰਗ ਕਰਨੇ ਨੇ ਸਾਨੂੰ ਗਰੀਬ ਬੰਦਿਆਂ ਨੂੰ ਮਦਦ ਹੋਵੇ, ਇਹੀ ਮਦਦ ਮੰਗਦੇ ਆ ਅਸੀਂ ਤਾਂ, ਗਰੀਬ ਬੰਦੇ ਦੀ ਮਦਦ ਜ਼ਰੂਰ ਕਰੀ ਜਾਵੇ ਜੀ। ਮੈਂ ਬਹੁਤ ਗਰੀਬਣੀ ਕਰਤੀ ਰੱਬ ਨੇ।
ਭਾਈ, ਕੀ ਨਾਮ ਆ ਤੁਹਾਡਾ, ਕਿਹੜਾ ਮਹੱਲਾ ਹੈ?
ਹਮ, ਇਹ ਮਿੰਨੀ ਸੈਕਟਰੀਏਟ ਰੋਡ, ਗਲੀ ਨੰਬਰ ਨੌਂ ਬੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਚੰਦਰ ਸ਼ੇਖਰ ਹੈ ਜੀ।
ਕੀ ਮਾਮਲਾ, ਤਰੇੜਾਂ ਕਾਫੀ ਆ ਚੁੱਕੀਆਂ ਨੇ, ਕੀ ਕਾਰਨ ਕੀ ਹੈ?
ਇਹ ਸਰ ਤਰੇੜਾਂ ਕਾਰਨ ਹੈ ਜੀ, ਚੈਂਬਰ ਹੈਗਾ ਇਹ ਸੀਵਰੇਜ ਬੋਰਡ ਦਾ। ਇਹ ਥੋੜੇ ਦਿਨ ਪਹਿਲਾਂ ਗਲੀ ਨਵੀਂ ਬਣਾਈ ਸੀਗੀ ਤੇ ਉਸ ਕਾਰਨ ਇਹ ਟਰਾਲੀ ਧੱਸ ਗਈ ਸੀ। ਟਰਾਲੀ ਧੱਸਣ ਕਰਕੇ ਸੀਵਰੇਜ ਦਾ ਬੋ- ਜਿਹੜਾ ਚੈਂਬਰ ਹੈ ਉਹ ਸਾਰਾ ਅੰਦਰੋਂ ਟੁੱਟ ਚੁੱਕਿਆ ਹੈ ਤੇ ਟੁੱਟਣ ਕਾਰਨ ਉਹਦਾ ਸਾਰਾ ਪਾਣੀ ਹੈ ਸਾਡੇ ਫਰਸ਼ ਦੇ ਥੱਲੜੇ ਪਾਸੇ ਵੜ ਚੁੱਕਿਆ ਹੈ। ਉਹਦੇ ਕਰਕੇ ਸਾਰੇ ਮਕਾਨ ਦੇ ਵਿੱਚ ਕੰਟੀਨਿਊ ਤਰੇੜਾਂ ਵੱਧਦੀਆਂ ਹੀ ਜਾ ਰਹੀਆਂ ਇਹ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇਹ ਤਾਂ ਪਤਾ ਲੱਗਿਆ ਕਿ ਜਦੋਂ ਗਵਾਂਢੀਆਂ ਨੇ ਆ ਕੇ ਸਾਨੂੰ ਪੁੱਛਿਆ ਵੀ ਸਾਡੇ ਘਰ ਤਰੇੜਾਂ ਆ ਗਈਆਂ ਨੇ, ਤੁਹਾਡੇ ਵਾਲੇ ਪਾਸੇ ਵੀ ਆ ਰਹੀਆਂ। ਅਸੀਂ ਕਿਹਾ ਜੀ ਥੋੜੀਆਂ ਬਹੁਤੀਆਂ ਆਈਆਂ, ਵੀ ਸ਼ਾਇਦ ਗਰਮੀ ਕਰਕੇ ਆ ਗਈਆਂ ਤਰੇੜਾਂ। ਤੇ ਜਦੋਂ ਅਸੀਂ ਉਦੋਂ ਤਾਂ ਗੌਰ ਨਹੀਂ ਕੀਤਾ, ਜਦੋਂ ਉਹਨਾਂ ਵਾਲੇ ਪਾਸੇ ਹੋਰ ਵੀ ਜ਼ਿਆਦਾ ਵਧੀਆਂ, ਉਦੋਂ ਸਾਨੂੰ ਸ਼ੱਕ ਹੋਇਆ ਵੀ ਸ਼ਾਇਦ ਇਹ ਪਾਣੀ ਦੀ ਮਾਰ ਪੈਂਦੀ ਪਈ ਹੈ। ਫਿਰ ਅਸੀਂ ਮਿਸਤਰੀ ਨੂੰ ਬੁਲਾਇਆ, ਹੈਂ, ਤੇ ਪਲੰਬਰ ਨੂੰ ਬੁਲਾਇਆ। ਪਲੰਬਰ ਨੇ ਦੱਸਿਆ ਕਿ ਇਹ ਪਾਣੀ ਮਰਦਾ ਪਿਆ ਕਿਤੇ, ਪਾਣੀ ਕਰਕੇ ਇੰਨੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਫਿਰ ਜਦੋਂ ਅਸੀਂ ਆਪ ਦਾ ਪਾਣੀ ਚੈੱਕ ਕਰਾਇਆ, ਸਾਡੇ ਪਾਣੀ ਦੀ ਕੋਈ ਪ੍ਰੋਬਲਮ ਨਹੀਂ ਸੀ, ਇਹ ਸੀਵਰੇਜ ਬੋਰਡ ਦੀ ਪ੍ਰੋਬਲਮ ਨਿਕਲੀ ਹੈ।
ਕਿੰਨੇ ਘਰ ਜਿਹੜੇ ਇਹਦੇ ਨਾਲ ਡੈਮੇਜ ਹੋ ਚੁੱਕੇ ਨੇ?
ਤੇ ਇਸ ਦੇ ਨਾਲ ਘੱਟੋ ਘੱਟ ਚਾਰ ਪੰਜ ਘਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਤੇ ਸ਼ਾਇਦ ਆਉਣ ਵਾਲੇ ਟਾਈਮ 'ਚ ਹੋਰ ਵੀ ਜ਼ਿਆਦਾ ਹੋਵੇ।
ਤੁਸੀਂ ਕੋਈ ਸ਼ਿਕਾਇਤ ਕੀਤੀ ਇਸ ਸੰਬੰਧੀ?
ਇਸ ਸੰਬੰਧੀ ਅਸੀਂ ਵੀਰਵਾਰ ਨੂੰ ਕੰਪਲੇਂਟ ਦਿੱਤੀ ਸੀ ਇਹਨਾਂ ਨੂੰ, ਪਰ ਵੀਰਵਾਰ ਤੋਂ ਲੈ ਕੇ ਅੱਜ ਸੋਮਵਾਰ ਹੋ ਚੁੱਕਿਆ ਹੈ, ਹਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਚੀਜ਼ ਤੇ।
ਮਕਾਨ ਤੁਹਾਡਾ ਬਿਲਕੁਲ ਡੈਮੇਜ ਹੋ ਚੁੱਕਿਆ ਕੀ?
ਜਮਾਂ। ਹੁਣ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਦੱਸੋ ਹੁਣ ਇਹਦਾ ਕੀ ਹੱਲ ਕੀਤਾ ਜਾਊਗਾ।
ਗਲੀ ਕਿਹੜੀ ਹੈ ਇਹ?
ਇਹ ਮਿੰਨੀ ਸੈਕਟਰੀਏਟ ਰੋਡ, ਗਲੀ ਨੰਬਰ ਨੌਂ ਬੀ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਸਾਨੂੰ ਤਾਂ ਇਨਸਾਫ ਦਿੱਤਾ ਜਾਵੇ ਵੀ ਇਹਨਾਂ ਕੋਈ ਨਾ ਕੋਈ ਹੱਲ ਕਰਾ ਕੇ ਦੇਵੇ ਸਾਨੂੰ, ਜਿਹੜਾ ਸਾਡਾ ਇੰਨਾ ਮਕਾਨ ਡੈਮੇਜ ਹੋਇਆ।
ਕਿੰਨੇ ਮਕਾਨ ਡੈਮੇਜ ਹੋਏ ਆਸ-ਪਾਸ?
ਇਸ ਦੇ ਨਾਲ ਘੱਟੋ ਘੱਟ ਚਾਰ ਮਕਾਨ ਡੈਮੇਜ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਪਾਣੀ ਥੱਲੇ, ਇਸ ਦਾ ਮਤਲਬ ਤੈਰਦਾ ਪਿਆ ਪੂਰਾ।
ਤੁਸੀਂ ਭਾਵੁਕ ਹੋ ਰਹੇ ਹੋ, ਕੀ ਗੱਲ ਕੀ ਹੋ ਗਈ? ਤੁਸੀਂ ਇੰਨੀ ਕਿੰਨੀ ਕੁ ਵਾਰੀ ਜਾਏ ਤੁਸੀਂ ਉਹਨਾਂ ਕੋਲੇ ਕਾਰਪੋਰੇਸ਼ਨ?
ਸਰ, ਵੀਰਵਾਰ ਦੀ ਕੰਪਲੇਂਟ ਦਿੱਤੀ ਹੈ।
ਕਿਉਂ ਨਹੀਂ ਸੁਣਵਾਈ ਕਰ ਰਹੇ? ਮੇਅਰ ਸਾਹਿਬ ਨੂੰ ਮਿਲੇ?
ਸਰ, ਮੇਅਰ ਸਾਹਿਬ ਦਾ ਮੈਚ ਵੇਖਣ ਚ ਬਿਜੀ ਹੈ ਜੀ। ਜਿੱਦੇ ਅਸੀਂ ਗਏ ਸੀ, ਮੇਅਰ ਸਾਹਿਬ ਉਹਦੇ ਮੈਚ ਵੇਖਣ ਗਏ ਹੋਏ ਸੀ। ਉਸ ਤੋਂ ਬਾਅਦ ਅਸੀਂ ਦੁਬਾਰਾ ਜਾਣਾ ਸੀਗਾ, ਉਹ ਛੁੱਟੀਆਂ ਆ ਗਈਆਂ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਅੱਜ ਸੋਮਵਾਰ ਗਏ ਸੀ ਉਹਨਾਂ ਕੋਲੇ, ਉਹ ਕਹਿੰਦੇ ਸੀ ਘੰਟੇ 'ਚ ਮੁੰਡਾ ਭੇਜ ਦਿੰਦੇ ਆ। ਸਵੇਰ ਸਾਢੇ ਨੌਂ ਵਜੇ ਗਏ ਸੀ ਤੇ ਡੇਢ ਵੱਜ ਚੁੱਕਿਆ, ਹਜੇ ਤੱਕ ਕੋਈ ਬੰਦਾ ਨਹੀਂ ਆਇਆ ਉਹਨਾਂ ਦਾ।
ਅੱਛਾ, ਇਸ ਗੱਲ ਨੂੰ ਲੈ ਕੇ ਤੁਹਾਡੀ ਬਹਿਸਾ ਬਸਾਈ ਵੀ ਹੋਈ ਹੈਗੀ ਅਹ,
ਆਂਢੀ ਗੁਆਂਢੀਆਂ ਨਾਲ ਸਾਨੂੰ ਆਏ ਸੀ ਵੀ ਉਹਨਾਂ ਦਾ ਪਾਣੀ ਮਰਦਾ ਹੋਏਗਾ, ਉਹਨਾਂ ਦੇ ਪਾਣੀ ਮਰਨ ਕਰਕੇ ਸਾਨੂੰ ਦਿੱਕਤ ਹੋ ਰਹੀ ਸੀ, ਪਰ ਇਹ ਨਹੀਂ ਪਤਾ ਸੀ ਇਹ ਸੀਵਰੇਜ ਬੋਰਡ ਦੀ ਪ੍ਰੋਬਲਮ ਹੈ ਕਿ ਉਹਦੇ ਕਰਕੇ ਪਾਣੀ ਇੰਨਾ ਜ਼ਿਆਦਾ ਅੰਦਰ ਆ ਚੁੱਕਿਆ ਹੈ।